ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਪਸ਼ੂ ਆ, ਇੱਕ ਵੈੜ ਆ, ਇੱਕ ਝੋਟੀ ਆ, ਤਾਂ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਵਧੀਆ, ਠੀਕ ਠਾਕ।
ਹੋਰ ਸੁਣਾਓ, ਵਧੀਆ ਸਾਰੇ?
ਵਧੀਆ, ਵਧੀਆ, ਸਭ ਵਧੀਆ ਜੀ।
ਹਾਂਜੀ।
ਜਾਨਵਰ ਵੀਰ ਜੀ, ਅੱਜ ਆਪਣੇ ਕੋਲ ਦੋ ਝੋਟੀਆਂ ਹੋਰ ਸੀ। ਹਾਂਜੀ। ਪੱਧਰੇ ਛੋਟੇ ਭਾਅ ਦੀਆਂ ਤੇ ਘੱਲਤੀਆਂ, ਵਿਕ ਗਈਆਂ ਆ।
ਠੀਕ, ਠੀਕ ਜੀ।
ਤੇ ਚੰਗੀ ਵੱਛੀ ਇੱਕੋ ਰਿਹਾ ਕੋਲ ਆਪਣੇ। ਹਾਂਜੀ। ਇੱਕ ਗਾਂ ਚੰਗੀ ਸਾਹੀਵਾਲ ਪਾਈ ਸੀ ਕੱਲ੍ਹ ਤੇ ਅੱਜ ਘੱਲੀ ਆ ਹੁਣੇ।
ਠੀਕ, ਠੀਕ ਜੀ।
ਹਾਂਜੀ। ਤੇ ਬਹੁਤ ਚੰਗੀ ਝੋਟੀ ਤੇ ਚੰਗੀ ਵੱਛੀ ਆ।
ਠੀਕ ਹੈ
ਚੰਗੀ ਵੱਛੀ, ਫਾਰਮ ਵਾਲੀ ਵੱਛੀ, ਚੰਗੀ ਪਹਿਲਣ।
ਪੂਰੇ ਭਾਅ ਨਾਲ ਵੱਛੀ। ਹਾਂਜੀ, ਜਾਇਜ਼ ਤੇ ਜਾਇਜ਼ ਹੀ ਝੋਟੀ ਆ।
ਠੀਕ ਹੈ ਬਾਈ ਜੀ।
ਜਾਨਵਰ ਵੀਰ ਜੀ ਦੋ ਚਾਰ, ਦੋ ਚਾਰ ਰੋਜ਼ ਆਈ ਜਾਂਦੇ ਆ, ਬਾਕੀ ਇਹ ਵੀ ਵੀਰ ਭਰਾ ਜਿਹੜੇ ਘਰ ਆ ਜਾਂਦੇ ਆ, ਕੋਈ ਲੈ ਲੈਂਦੇ ਆ।
ਹਾਂਜੀ, ਹਾਂਜੀ।
ਤੇ ਜਿਹੜਾ ਕੋਈ ਜਾਨਵਰ ਦੋ ਚਾਰ ਜਿਹੜੇ ਕੋਲ ਹੋਣ, ਹਾਂਜੀ, ਤੇ ਵੀਡੀਓ ਪਾਈ ਜਾਈਦੀ ਆ।
ਠੀਕ ਹੈ ਬਾਈ।
ਜਿਹੜੇ ਵੀਰ ਦੂਰ ਵਾਲੇ ਵੀਡੀਓ ਵੇਂਹਦੇ ਆ, ਆਉਂਦੇ ਆ, ਹਾਂਜੀ, ਇੱਕ ਦੋ ਜਾਨਵਰ ਪਾਈ ਜਾਈਦਾ ਵੀ ਗਾਹਕ ਜੁੜਿਆ ਰਹਿੰਦਾ।
ਗਾਹਕ ਜੁੜਿਆ ਰਹਿੰਦਾ।
ਹਾਂਜੀ। ਤੇ ਬਾਕੀ ਜਿਹੜੇ ਭਰਾ ਘਰ ਆਉਂਦੇ ਆ ਵੀਰ ਜੀ, ਨਾ ਹੁੰਦੀ ਨਹੀਂ ਇਹ ਜਾਨਵਰ ਆਪਣੇ ਕੋਲ ਇੱਕ ਦੋ, ਇੱਕ ਦੋ ਹਰ ਵਕਤ ਤਿੰਨ ਚੰਗੇ ਸਾਫ ਸੁਥਰੇ ਬੱਝੇ ਹੁੰਦੇ।
ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ।
ਤੇ ਬਹੁਤ ਚੰਗੀ ਝੋਟੀ ਵੀਰ, ਦੂਜਾ ਸੂਆ।
ਠੀਕ ਹੈ ਜੀ।
ਦੂਜਾ ਸੂਆ ਸੂਣੀ ਵੀਰ, ਦਿਨ ਲੈ ਜੂ 8।
ਠੀਕ ਹੈ, 8 ਦਿਨ ਖੜਦੀ ਆ।
8 ਦਿਨ ਖੜਦੀ, ਪਰ ਸ਼ਹਿਦ ਆਉਂਦਾ ਟਿੱਪਣ ਝੋਟੀ ਜਿਹੜੀ ਕੰਡੇ ਤੇ ਚੜਾਉਂਦੀ ਹੈ, ਦੁੱਧ 12 ਕਿਲੋ ਪਹਿਲਾਂ ਝੋਟੀ ਨੇ ਦੁੱਧ ਕੱਢਿਆ ਵਾ।
ਠੀਕ ਹੈ ਬਾਈ ਜੀ।
ਤੇ ਦੂਜਾ ਸੂਆ ਐਰਕਾਂ ਸੂਣੀ ਆ।
ਠੀਕ, ਖੋਲੋ ਬਾਈ ਜੀ।
ਢਿੱਲਾਂ ਆ ਤੇ ਸੋਹਣੀ ਸੁਨੱਖੀ।
ਐ ਅਸਲੀ ਨੋਕ ਵਾਲਾ ਥਣ ਲੱਗਾ।
ਸਰੀਰ ਸਰੂਰ ਵੇਖ ਵੀਰ ਕਿੱਡਾ ਚੰਗਾ ਝੋਟੀ ਦਾ।
ਤੇ 8 ਦਿਨ ਖੜਦੀ ਆ, ਵਧੀਆ ਝੋਟੀ ਆ ਤੇ ਪੂਰੀ ਜਾਨ ਵਾਲੀ, ਲਹੂ ਵਾਲੀ ਝੋਟੀ ਬਾਈ ਕੋਲ ਤੇ ਵੱਡੀ ਝੋਟੀ, ਥਣ ਬਹੁਤ ਵਧੀਆ ਲੱਗਾ।
ਐ ਕਾਲੀ ਜਾਮਣੂ ਵਰਗੀ, ਵੇਖ ਕਿੱਦਾਂ ਚਮਕਾਂ ਮਾਰਦੀ।
ਠੀਕ ਹੈ ਜੀ।
ਦੁੱਧ ਵੀਰ 13-14 ਕਿਲੋ ਝੋਟੀ ਭਰਨ ਵਾਲੀ ਆ।
ਠੀਕ ਹੈ ਬਾਈ ਜੀ, ਵੱਡੀ ਝੋਟੀ ਆ।
ਦਿਨ ਪੰਜ ਕੁ ਖੜਦੀ ਆ।
ਦੇਣਾ।
ਬਹੁਤ ਜ਼ਿਆਦਾ ਚੰਗੀ।
ਇਹ ਹਫਤਾ ਨਾਲ ਹਫਤਾ ਲੈ ਜਾਊਗੀ, ਹਨਾ?
ਦਿਨ ਪੰਜ ਚਾਰ ਲੈ ਜਾਊਗੀ।
ਹਾਂਜੀ, ਲੈ ਬਾਈ ਜੀ।
ਵੀਰ, ਲੈ।
ਵੇਖ ਵੀਰ, ਚਮਕਦੀ ਕਿ ਨਹੀਂ?
ਠੀਕ।
ਜਾਨਵਰ ਵੀਰ ਭਾਵੇਂ ਥੋੜੇ ਲਈਏ, ਲਿਆਉਣਾ ਚੰਗਾ ਸਾਫ।
ਸਿੰਗੀ ਸੁੰਗੀ ਵੇਖ ਲਓ, ਬਹੁਤ ਸੋਹਣੀ ਵਧੀਆ ਲੱਗੀ, ਕੁੰਡੀ ਗੋਲ ਤੇ ਬਹੁਤ ਸੋਹਣੀ ਵਧੀਆ ਨਗੀਨਾ ਹੀ ਆ।
ਠੰਡੀ ਠੰਡੀ ਬੜੀ ਵੀਰ
ਦੰਦੋਂ ਵੀ ਛਿੱਗੀ ਜੇ।
ਠੀਕ ਜੀ, ਚੱਲ ਤੋਰੋ ਬਾਈ ਜੀ। ਦੇਖੋ ਜੀ ਤੋਰ ਦਾ, ਬਹੁਤ ਸੋਹਣੀ ਸਾਫ ਸੁਥਰੀ ਤੇ ਵਧੀਆ।
ਦੁੱਧ ਵਾਲੀ ਝੋਟੀ ਹੈ ਵੀਰ।
ਇਹ ਕਿ ਵੀਰ ਜਦੋਂ ਬਣੀ ਨਾ, ਹਾਂਜੀ, ਇਹ ਉਦੋਂ ਵੇਖਿਓ, ਆਹ ਮੇਲ ਲਾਉਂਦੀ ਆ।
ਠੀਕ ਜੀ।
ਹਜੇ ਤੇ ਢਿੱਲਾਂ ਢਿੱਲਾਂ ਬੜੀਆਂ ਸਾਰੀਆਂ।
ਢਿੱਲਾਂ ਬੜੀਆਂ ਵਧੀਆ ਬਣ ਜਾਣੀ ਆ ਤੇ ਦਿਨ ਹਫਤਾ ਬਾਈ ਕਹਿੰਦਾ ਖੜਦੀ ਆ।
ਹਾਂਜੀ।
ਤੇ ਬਹੁਤ ਸਾਫ ਤੇ ਸੁਥਰੀ ਵਧੀਆ ਨਗੀਨਾ ਤੇ ਕਾਲੀ ਆ।
ਦਿਨ ਵੀਰ 5-4 ਦਿਨ ਲੈ ਜੂਗੀ, ਪਰ ਆ ਨਾ ਵੇਖ ਕਿੰਨੀ ਕਿੰਨੀ ਢਿੱਲ ਆ, ਪੂਰਾ
ਸਹੀ ਗੱਲ ਬਾਈ, ਸਹੀ ਗੱਲ ਜੇ, ਪੂਰੀ ਝੋਟੀ ਤਗੜੀ ਹੋਈ ਸਾਫ।
ਜਿਹੜਾ ਵੀਰ ਸਾਡੇ ਕੋਲ ਗੱਭਣ ਡੰਗਰ ਲਊਗਾ, ਥਣਾਂ ਦੀ ਭਾਰ ਦੀ ਗਰੰਟੀ ਹੋਊਗੀ, ਦੁੱਧ ਸੇਵਾ ਦਾ ਹੋਣਾ ਆ, ਪਰ ਝੋਟੀ ਜ਼ਿਆਦਾ ਚੰਗੀ ਆ।
ਇਹ ਸਾਫ ਝੋਟੀ, ਆਲੇ ਦੁਆਲੇ ਵਿਖਾ ਦਿੰਦੇ ਆ।
ਝੋਟੀ ਤੇ।
ਇੱਧਰ ਆ ਬਾਈ।
ਆ ਵੀਰ ਜੀ ਵੇਖੋ ਚਮੜੀ ਕਿੱਦਾਂ ਕਾਗਜ਼ ਜਿੱਦਾਂ ਹੁੰਦਾ।
ਸਾਰੇ ਬੰਨੇ ਵਿਖਾ ਦਿੰਦੇ, ਬਹੁਤ ਸਾਫ ਝੋਟੀ ਵਧੀਆ ਤੇ ਨਗੀਨਾ ਆ।
ਇੱਧਰ ਵੇਖੋ। ਆਹ ਵੇਖੋ।
ਠੀਕ।
ਜਿੱਦਾਂ ਕਾਗਜ਼ ਨਹੀਂ ਹੁੰਦਾ।
ਆ ਲਾਇਓ ਮਾੜੀ ਜੀ।
ਠੀਕ ਹੈ ਬਾਈ।
ਇਧਰੋਂ ਦੇਖੋ ਵੀਰ ਜੀ, ਥਣ ਥੁਣ ਐ ਨੋਕ ਵਾਲਾ ਲੱਗਾ।
ਠੀਕ ਹੈ। ਤੇ ਕੀ ਮੁੱਲ ਬਾਈ ਜੀ?
ਮੁੱਲ ਵੀਰ ਦੇਣ ਲੈਣਾ ਜਾਇਜ਼ ਵੀ, ਸਮੇਂ ਦੇ ਹਿਸਾਬ ਨਾਲ ਨਾ, ਜਿਸ ਤਰ੍ਹਾਂ ਦੀ ਝੋਟੀ ਹੈ, ਬਾਜ਼ਾਰ ਦੇ ਹਿਸਾਬ ਨਾਲ ਝੋਟੀ ਹੈਗੀ 1.25 ਲੱਖ ਦੀ।
ਹਾਂਜੀ।
ਪਰ ਬਿਲਕੁਲ ਭਾਅ ਨਾ ਜਾਇਜ਼।
ਠੀਕ ਹੈ, ਚੱਡਾ ਚੁੱਡਾ ਪੂਰਾ ਪੂਛਾਂ ਲਾਊਗੀ।
ਲੱਖ ਚੋਂ ਵੀ ਦੋ ਛੱਡ ਦਾਂਗੇ ਵੀਰ।
ਹਾਂਜੀ, ਕਿੰਨਾ ਮੁੱਲ?
ਲੱਖ ਚੋਂ ਦੋ ਛੱਡ ਦਾਂਗੇ, 98,000 ਦੀ।
95,000 ਦੀ ਦੇ ਦਾਂਗੇ, ਹਾਂ ਨਾ।
ਠੀਕ ਆ।
ਹਾਂ ਨਾ, 95,000 ਦੀ। ਬਾਬਿਆਂ ਕਹਤਾ।
ਜਾਇਜ਼ ਭਾਅ ਨਾ ਵੀਰ।
95 ਦੀ?
ਮਹੀਆਂ ਆਪਣੇ ਕੋਲ ਦੋ ਚਾਰ, ਦੋ ਚਾਰ ਰੋਜ਼ ਆਉਂਦੀਆਂ, 2 ਵਜੇ।
95,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਜੇ ਥੋੜਾ ਬੜਾ ਮਾਣ ਹੋਰ ਹੋ ਜਾਊਗਾ ਜਿਹੜਾ ਭਰਾ ਇੱਥੇ ਆਊਗਾ।
ਜਿਹੜਾ ਵੀਰ ਭਰਾ ਮੰਗੂਗਾ ਨਾ।
ਹਨਾ।
ਪਰ ਝੋਟੀ 1.25 ਲੱਖ ਦੀ ਜੇ ਤੇ ਦੁੱਧ ਵੀ ਦੇਣਾ ਹੀ।
ਸਹੀ ਗੱਲ ਵੱਡੀ ਝੋਟੀ ਤੇ ਹਫਤਾ 4-5 ਲਾ ਲਓ, ਹਫਤਾ ਲਾ ਲਓ, 8 ਦਿਨ ਲਾ ਲਓ।
ਜ਼ਿਆਦਾ ਚੰਗੀ ਸੁਥਰੀ ਆ।
ਤੇ ਵਧੀਆ ਪੂਰੀ ਵਧੀਆ ਸੋਹਣੀ ਤੇ ਝੋਟੀ ਬਾਈ ਕਹਿੰਦਾ 95,000 ਦੀ ਦੇ ਦਾਂਗੇ, ਵੱਡੀ ਬ੍ਰਾਂਡ ਆ ਤੇ ਸੋਹਣੀ।
ਵੱਡੀ ਝੋਟੀ ਹੈ, ਸਾਫ ਸੁਥਰੀ ਵੀਰ।
ਠੀਕ।
ਪਰ ਜਾਇਜ਼ ਭਾਅ ਨਾ ਬਿਲਕੁਲ।
ਭਾਅ ਨਾ ਮਿਲੇ, ਭਾਅ ਨਾ ਦੇ ਦੀ ਤੁਹਾਨੂੰ ਪਤਾ।
ਬਾਕੀ ਵੀਰ ਵੈੜ ਅਸੀਂ ਲੈਂਦੇ ਘੱਟ, ਅੱਗੇ ਵੱਛੀ ਲਈ ਸਾਹੀਵਾਲ।
ਠੀਕ ਹੈ ਬਾਈ।
ਵੈੜ ਵੀਰ ਡੱਬੀ ਸੂਈ ਆ, ਦਿਨ ਹੋਏ ਸੂਈ ਨੂੰ ਕੋਈ 10 ਲਾ ਲੇ, 12 ਲਾ ਲੇ।
ਹਾਂਜੀ। ਆਏ।
ਚੰਗੀ ਵੱਛੀ ਆ।
ਵੱਛਾ ਜੀ।
ਪਹਿਲਣ ਵੱਛੀ ਸੂਈ ਆ।
ਮਗਰ ਵੱਛਾ।
ਹਾਂਜੀ, ਹਾਂਜੀ, ਪਹਿਲਣ ਵੱਛੀ ਸੂਈ ਆ ਵੀਰ।
ਹਾਂਜੀ।
ਦੁੱਧ ਹੁਣ ਕੋਈ ਡੱਬੇ ਵਾਲਾ ਲੀਟਰ ਭਾਵੇਂ ਮਾਰ ਲੇ, 16 ਕਿਲੋ ਵੱਛੀ ਕੋ, 15 ਕਿਲੋ ਠੰਡਾ ਕਰਕੇ ਦੁੱਧ ਹੋਊਗਾ, 10 ਦਿਨਾਂ ਦੀ ਸੂਈ। ਮੂੰਹੋਂ ਚਾਰ ਦੰਦ ਜੇ, ਪਹਿਲਣ ਵੱਛੀ ਸੂਈ।
ਠੀਕ, ਖੋਲੋ ਭਾਈ ਜੀ।
ਜਿਹੜਾ ਕੋਈ ਵੀਰ ਭਰਾ ਲਊਗਾ ਵੈੜ, ਗੱਭਣ ਦੀ ਵੀਡੀਓ ਕੋਲ ਪਈ ਆ।
ਹਾਂਜੀ।
ਠੀਕ।
ਗੱਭਣ ਵੱਛੀ ਦੀ ਵੀਡੀਓ ਕੋਲ ਪਈ ਆ।
ਹਾਂਜੀ।
ਜਿਹੜਾ ਕੋਈ ਵੀਰ ਭਰਾ ਵੱਛੀ ਲਊਗਾ।
ਠੀਕ ਹੈ ਬਾਈ ਜੀ। ਦੇਖੋ ਵੱਛੀ ਬਹੁਤ ਸੋਹਣੀ ਹੈ ਬਾਈ ਕਹਿੰਦਾ, ਸਭ ਪ੍ਰੂਫ ਹੈਗੇ ਆ।
ਐ ਚੱਡਾ ਲੱਗਾ, ਫਾੜੀ ਵਾਲਾ ਚੱਡਾ ਪਿਓਰ।
ਠੀਕ ਹੈ ਬਾਈ ਜੀ।
ਹਾਂਜੀ ਵੀਰ, ਵੈੜ ਤੁਹਾਨੂੰ ਪਤਾ ਅਸੀਂ ਲੈਂਦੇ ਘੱਟ, ਵੱਛੀ ਉਹ ਲੈਣੀ ਆ।
ਪਰ ਲਿਆਉਂਦੇ ਅਸੀਂ ਇੱਕ ਵਾਰੀ ਸਾਫ ਸਾਫ।
ਇਹ ਸਾਫ ਵੈੜ ਲੈਣੀ ਆ ਨਾ।
ਮੈਂ ਨਾ ਵੀਰ ਪੂਰੀ
ਤੇ ਜ਼ਰੂਰ ਲਿਆਇਆ ਕਰੋ, ਵਿਕਦਾ ਮਾਲ ਇਹ ਵੀ।
ਹਾਂਜੀ, ਹਾਂਜੀ।
ਵੈੜਾਂ ਕੱਢ ਕੱਢ ਲਿਆਇਆ ਕਰੋ ਇੱਕ।
ਗਾਂ ਵੈੜਾਂ ਲਿਆਉਣੀਆਂ।
ਜਿਹੜਾ ਕਿ ਵੀਰ ਭਰਾ ਲੈਣੀ ਚੰਗੀ ਤੋਂ ਚੰਗੀ ਵੱਛੀ ਵੀਰ ਲਈ ਦੀ ਆ।
ਹਾਂਜੀ।
ਤੇ
ਵੇਖੋ।
10-15 ਦਿਨ ਵਿੱਚ ਹੀ ਰੁੱਤ ਬਦਲ ਜਾਣੀ ਆ, ਫਿਰ ਗਾਈਆਂ ਹੀ ਲਿਆ ਕਰਾਂਗੇ, ਦੋ ਦਿਨ ਪਾਇਆ।
ਆ ਗਾਈਆਂ ਪਾ।
ਠੀਕ ਹੈ ਬਾਈ, ਠੀਕ ਹੈ ਬਾਬਾ ਜੀ, ਨਾਲ ਗਰਮੀ ਥੋੜੀ ਹੈਗੀ ਹੁਣ।
ਹਾਂਜੀ, ਹਾਂਜੀ।
ਜ਼ਿਆਦਾ ਵੱਛੀ ਚੰਗੀ ਆ।
ਮੌਸਮ ਹੋਈ ਨਾ। ਚਲੋ ਲੈ ਜਾਓ, ਲੈ ਜਾਓ।
ਠੰਡੀ ਵੇਖੋ ਕਿੰਨੀ।
ਚਾਰ ਦੰਦ ਆ ਮੂੰਹ।
ਹਾਂਜੀ, ਚਾਰ ਦੰਦ ਹੈ ਜੀ।
ਚਾਰ ਦੰਦ ਵੱਛੀ ਆ। ਬਹੁਤ
ਦੋ ਤਿੰਨ ਸੂਏ ਚੋ ਲੇ ਫੇਰ ਗਾੜੀ।
ਫੇਰ ਰਕਮ ਦੀ ਆ।
ਇਹਨੇ ਤਿੰਨ ਸੂਏ ਦੰਦਾਂ 'ਚ ਦੇਣੇ ਆ ਜੇ।
ਲੈ ਜਾਓ।
ਦੋ ਤਿੰਨ ਸੂਏ।
ਲੈ ਜਾਓ ਬਾਈ, ਲੈ ਜਾਓ।
ਜ਼ਿਆਦਾ ਵੀਰ ਜਬਰ ਆ ਵੱਛੀ।
ਦੇਖੋ ਜੀ।
ਕਰਦੀ ਥੋੜਾ ਜਿਹਾ ਬੱਚੇ ਦਾ ਕਰਦੀ ਆ।
ਠੀਕ।
ਐ ਫਾੜੀ ਵਾਲਾ ਚੱਡਾ ਲੱਗਾ ਫਿਰ ਲਵੇ ਤੁਸੀਂ ਥਣ ਵੇਖੋ।
ਤੇ ਵਧੀਆ ਵਧੀਆ ਤੇ ਬਹੁਤ ਸੋਹਣੀ ਵੈੜ ਬਾਈ ਲੈ ਕੇ ਆਇਆ ਅੱਜ।
ਚਾਰੇ ਕੰਨੀਆਂ ਬਰਾਬਰ ਹੁੰਦੀਆਂ, ਇਹ ਵੀ।
ਤੇ ਵਧੀਆ ਲਾਈਕ, ਕਮੈਂਟ, ਸ਼ੇਅਰ ਤੇ ਚੱਕ ਦੋ ਫੱਟੇ। ਦੋ ਹੀ ਪਸ਼ੂ ਬਾਈ ਕੋਲ ਐ ਟਾਈਮ ਤੇ ਨੇਰੀਆਂ ਲਿਆ ਦੋ ਫਿਰ।
ਦੋ ਵੀਰ ਜਾਨਵਰ ਆ ਪਰ
ਤੇ ਰੇਟ ਵੀ ਨਿੱਕੇ, 95,000 ਦੀ ਮੱਝ ਤੇ ਬਾਈ ਨੂੰ ਰੇਟ ਹੀ ਪੁੱਛਣਾ ਬਾਈ, ਕੀ ਰੇਟ ਇਹਦਾ?
ਵੱਛੀ ਵੀਰ ਜੀ ਬਿਲਕੁਲ ਦੇਣ ਲੈਣ ਵੱਛੀ ਹੈਗੀ 60-65 ਹਜ਼ਾਰ ਦੀ, ਪਰ ਉਹ ਮੁੱਲ ਨਹੀਂ ਕਰਨਾ।
ਹਾਂਜੀ।
57,000 ਦੀ ਵੈੜ ਦੇ ਦਾਂਗੇ ਜੀ।
55।
55 ਦੀ?
ਹਾਂ ਨਾ,
55,000 ਦੀ।
ਸਾਰੇ ਕੇ ਅੱਡਿਆਂ ਉੱਡਿਆਂ ਦੇ ਸਾਰੇ।
55,000 ਦੀ ਵੱਛੀ ਬਾਈ ਕਹਿੰਦਾ।
ਨਹੀਂ ਕਿਸੇ ਨੇ ਦੇਣੀ। ਹਾਂਜੀ। ਘਰ ਚੋਂ ਵੱਛੀ ਲਈ ਹੈ, ਬਹੁਤ ਜ਼ਿਆਦਾ ਚੰਗੀ।
ਗੱਭਣ ਦਾ 65,000 ਰੁਪਇਆ ਲਾਇਆ ਸੀ, ਨਹੀਂ ਦਿੰਦੇ ਤੇ ਉਹ ਮੁੰਡੇ ਨੇ ਬਾਹਰ ਜਾਣਾ ਸੀ, ਤਾਂ ਕਰਕੇ ਉਹਨਾਂ ਸਾਨੂੰ ਚਲੋ ਭਾਅ ਨਾਲ ਦੇ ਦਿੱਤੀ, ਭਾਅ ਨਾਲ ਕਰੀ ਅਸੀਂ ਦੇ ਦੇਣ ਲੱਗੇ।
ਠੀਕ ਹੈ ਬਾਬਾ ਜੀ।
ਹਾਂਜੀ।
ਤੇ 95,000 ਦੀ ਵੱਛੀ ਬਾਈ ਕਹਿੰਦਾ ਦੇ ਦਾਂਗੇ। ਹਾਂ ਨਾ ਹੀ ਬਹੁਤ ਸੋਹਣੀ ਤਾਜ਼ੀ ਸੂਈ ਤੇ ਨਹੀਂ, 56,000 ਦੀ, 56,000 ਦੀ ਵੱਛੀ, 95 ਦੀ ਮੱਝ।
ਹਾਂਜੀ, ਹਾਂਜੀ।
95,000 ਦੀ ਮੱਝ ਤੇ 55 ਦੀ ਵੱਛੀ।
ਹੋਰ ਵੀਰ ਕੋਈ ਫੋਨ ਲਾਏ ਤਾਂ ਹੋਰ ਮਾਣ ਤਾਨ।
ਵੱਛੀ ਦਾ ਮਾਣ ਤਾਨ ਹੋਰ ਹੋ ਜਾਊਗਾ ਥੋੜਾ ਬਹੁਤ।
55,000 ਦੀ ਵੱਛੀ ਤੇ 95 ਦੀ ਮੈਂਹ ਦੇਣੀ ਬਾਈ ਕਹਿੰਦਾ, ਤੇ ਦੋ ਹੀ ਪਸ਼ੂ ਆ। ਤੇ ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਕੇ ਦੱਬ ਕੇ ਕਰ ਦਿਓ।
ਮੈਂ ਨਾ ਵੀ ਡੰਗਰ ਜਿਹੜਾ ਦੋਵੇਂ ਲੈ ਗਿਆ ਨਾ,
ਵੀਰ ਜੀ, ਸੋਨਾ ਜੀ। ਨੇ ਕਿਹਾ ਵੀ ਗੱਭਣ ਦੀ ਸਾਡੇ ਕੋਲ ਵੀਡੀਓ ਹੈਗੀ ਆ, ਕਿੱਦਾਂ ਹੁਣ ਟੀਕਾ ਡਾਕਟਰ ਅੱਜ ਕੱਲ੍ਹ ਸਾਹੀਵਾਲ ਦਾ, ਜਰਸੀ ਦਾ ਲਾ ਦਿੰਦੇ ਆ।
ਹਾਂਜੀ, ਹਾਂਜੀ।
ਇਹ ਨਾ ਕੋਈ ਭੈਣ ਭਰਾ ਆਖੇ ਵੀ ਬੱਚਾ
ਇਹ ਗੱਲ ਕਿਸੇ ਕਰਨ ਤੋਂ ਪਹਿਲਾਂ ਉਹਦਾ ਜਵਾਬ ਅਸੀਂ ਪਹਿਲਾਂ ਦਿੱਤਾ ਕਿ ਗੱਲ ਕਰਨ ਤੋਂ ਪਹਿਲਾਂ ਵੀ ਜਿਹੜਾ ਵੱਛੀ ਸਾਡੇ ਕੋਲ ਲਊਗਾ, ਗੱਭਣ ਦੀ ਵੀਡੀਓ ਜਿਹਦੇ ਵੀਰ ਦੇ ਘਰ ਬੱਝੀ ਰਹੀ ਕੱਚੀ ਦੀ, ਜੇ ਕੋਈ ਆਖੂ ਤੁਹਾਨੂੰ ਵੀਡੀਓ ਪਾਈ ਜਾਊਗੀ, ਜੇ ਕੋਈ ਤੋਕੜ ਗੱਭਣ ਦੀ ਵੀਡੀਓ ਮੰਗੂ ਤੇ ਉਹ ਪਾਈ ਜਾਊਗੀ।
ਪਾ ਦਾਂਗੇ।
ਆਪਣੇ ਅੱਡੇ ਤੋਂ ਵੇਖ ਕੇ ਗਈ ਸੀ ਤੋਕੜ ਗੱਭਣ ਵੱਛੀ।
ਠੀਕ ਹੈ ਬਾਈ।
ਜਿਹੜੀ ਗੱਲ ਆ।
ਬਾਈ ਕੋਲ ਸਾਰੇ ਪ੍ਰੂਫ ਹੈਗੇ ਆ। ਸੂਈ ਵੈੜ ਦੇ ਬੱਚੇ ਦਾ ਜਦੋਂ ਜਨਮ ਹੋਇਆ ਆ, ਸੂਈ ਦੀ ਵੀਡੀਓ ਹੈਗੀ ਬਾਈ ਕੋਲ ਤੇ ਵਧੀਆ ਤੇ ਗਰੰਟੀ ਵਾਲੀ ਵੱਛੀ ਆ ਤੇ ਚਾਰ ਦੰਦ 55,000 ਦੀ, ਚਾਰ ਦੰਦ ਵੱਛੀ ਤੇ 55,000 ਮਿਲ
ਪਰ ਜਿੱਦਾਂ ਦਾ ਬਾਜ਼ਾਰ ਹੈ ਨਾ।
ਚਲੋ 95,000 ਦੀ ਮੱਝ। ਠੀਕ ਹੈ ਬਾਈ।
ਬਹੁਤ ਜ਼ਿਆਦਾ।
ਤੇ ਲਾਈਕ, ਕਮੈਂਟ, ਸ਼ੇਅਰ। ਤੇ ਕਈ ਕਹਿੰਦੇ ਵੀ ਵੀਡੀਓ ਲੰਮੀ ਬਣ ਗਈ ਆ। ਬਾਈ ਜੀ, ਫਿਰ ਕੱਲੀ ਕੱਲੀ ਚੀਜ਼ ਮਾਲ ਦੀ ਵਿਖਾਉਣੀ ਪੈਂਦੀ ਆ, ਵੀ ਇਦਾਂ ਨਹੀਂ 2 ਕੁ ਮਿੰਟ ਦੀ ਬਣਾ ਕੇ ਕੰਮ ਕਰ ਦੋ।
ਲੰਮੀ ਵੀਡੀਓ ਤਾਂ ਕਰਕੇ ਵੀਰ ਫਿਰ ਬਣਾਈ ਦੀ ਆ ਵੀ ਜਿਹੜੇ ਕਿ ਵੀਰ ਭਰਾ ਨੇ, ਕਈ ਤੇ ਵੀਰ ਇੱਥੋਂ ਆ ਗਏ, 100 ਕਿਲੋਮੀਟਰ ਤੱਕ ਪਸ਼ੂ ਲੈ ਲੈਂਦੇ ਆ।
ਹਾਂਜੀ, ਹਾਂਜੀ।
ਤੇ ਹੁਣ ਆਪਣੇ ਕੋਲ ਕੱਲ੍ਹ ਗਈ ਗਾਂ ਸਾਹੀਵਾਲ ਹਰਿਆਣੇ ਦੇ ਬੰਦਿਆਂ ਲਈ।
ਠੀਕ, ਠੀਕ।
ਤੇ ਫਿਰ ਉਹਨਾਂ ਨੂੰ ਸਭ ਕੁਝ ਵਿਖਾਇਆ ਜਾਵੇ ਵੀਡੀਓ ਤੇ, ਫੇਰ ਹੀ ਅਗਲੇ ਡੰਗਰ ਦੇ ਪੈਸੇ ਲਾਉਣੇ ਨੇ।
ਸਹੀ ਗੱਲ ਹੈ, ਹਰਿਆਣੇ ਗਾਂ ਗਈ ਤੇ ਹੁਣ ਵਿਚਾਰੇ ਨੇ ਫੋਨ ਤੋਂ ਲਈ ਆ।
ਫਿਰ ਉਹਨਾਂ ਨੂੰ ਕਈ ਜੇ ਵੀਡੀਓ 'ਚ ਨਾ ਚੱਜ ਨਾਲ ਵਿਖਾਈਏ, ਫੋਨ ਤੇ ਦੋਹਰੇ ਵੀਡੀਓ ਮੰਗਦੇ ਆ।
ਉਹ ਕਿਹੜੇ ਤੇ ਆਇਆ। ਠੀਕ।
ਤੇ ਅਸੀਂ ਕੱਲਾ ਕੱਲਾ ਅੰਗ ਡੰਗਰ ਦਾ ਤਾਂ ਵੀਡੀਓ ਵਿਖਾ ਦੇਣੇ, ਦੋਹਰੇ ਲੋੜ ਨਾ ਪਵੇ।
ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਗੱਲ ਬਾਈ ਜੀ। ਬਹੁਤ ਸਾਫ਼ ਵੱਛੀ ਆ ਬਾਈ ਕੋਲ, ਘੈਂਟ।
ਤੇ ਜ਼ਿਆਦਾ ਜਾਨਵਰ ਚੰਗੇ ਆ, ਲਾਈਕ, ਕਮੈਂਟ, ਸ਼ੇਅਰ ਕਰੋ, ਪਹਿਲੇ ਪਹਿਲੇ ਫੋਨ ਤੇ ਚੁੱਕ ਨਾ ਫਟੇ।
ਠੀਕ ਜੀ, ਨੰਬਰ ਬੋਲ ਦਿਓ ਬਾਈ।
ਫ਼ੋਨ ਨੰਬਰ ਹੈ 8427407053।
ਹਾਂਜੀ।
ਨਾਮ Mana ਤੇ ਪਿੰਡ ਭੋਮਾ।
ਭੋਮਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।